ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇਕਬਾਲ ਸਿੰਘ ਸ਼ਾਹੀ। ਜਦੋਂ ਵੀਡੀਓ ਬਣਾਉਣਾ ਸ਼ੁਰੂ ਕਰਦੇ ਹਾਂ ਜਾਂ ਕਿਤੇ ਗੱਲਬਾਤ ਕਰਦੇ ਆ ਨਾ, ਮੈਨੂੰ ਦੋਸਤੋ ਕਹਿਣ ਦੀ ਆਦਤ ਬੜੀ ਔਖੀ ਜਿਹੀ ਪਾਈ ਆ। ਪਹਿਲਾਂ ਕਹਿੰਦੇ ਮਿੱਤਰੋ, ਭਰਾਵੋ, ਮਿੱਤਰੋ ਕਹਿੰਦੇ, ਪਤਾ ਨਹੀਂ ਯਾਰ, ਇਹ ਮਿੱਤਰੋ ਲਫ਼ਜ਼ ਨਾ ਖਰਾਬ ਜਿਹਾ ਲੱਗਣ ਲੱਗ ਗਿਆ। ਪਤਾ ਨਹੀਂ ਇਹਦੀ ਪੱਟੀ ਮੇਸ ਜਿਹੀ ਉਹ ਕਰਤੀ ਕਿਸੇ ਬੰਦੇ ਨੇ, ਹੈ ਨਾ, ਸਾਰੇ ਜਾਣਦੇ ਆ। ਤੇ ਹੁਣ ਕਹਿਣਾ ਪੈਂਦਾ ਦੋਸਤੋ, ਭਰਾਵੋ, ਭੈਣੋ, ਭਾਈਓ। ਤੇ ਲਿਖਦੇ ਹੋਏ ਵੀ ਮੈਨੂੰ ਮਿੱਤਰੋ ਲਿਖਣਾ ਵੀ ਬੜਾ ਮੈਨੂੰ ਉਹ ਲੱਗਦਾ ਹੈ। ਉਹ ਤਰੀਕ ਯਾਦ ਆ ਜਾਂਦੀ ਆ, ਉਹ ਨਹੀਂ ਸੀਗੀ ਇੱਕ ਸਾਲ ਅੱਧੀ ਰਾਤ ਨੂੰ ਮਿੱਤਰੋ ਕਿਹਾ ਸੀਗਾ ਕਿਸੇ ਨੇ। ਸਾਲੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਸਰੀਰ ਦੇ ਯਾਰ ਸੁਣਦੇ ਹੀ। ਸੋ ਹੁਣ ਕਹਿਣਾ ਵੀ ਛੱਡਤਾ। ਤੇ ਚਲੋ ਗੱਲ ਕਰਦੇ ਹਾਂ ਆਪਾਂ। ਕੱਲ੍ਹ ਭੋਗਾਂ ਦੀ ਗੱਲ ਕਰ ਰਹੇ ਸੀਗੇ। ਮੇਰੇ ਬਾਪੂ ਜੀ, ਅਸੀਂ ਗੁਆਂਢੀਆਂ ਦੀ ਚਾਚਾ ਹੀ ਕਹਿੰਦੇ ਸੀਗੇ ਸਾਰੇ ਉਹਨੂੰ। ਉਹ ਚਾਚਾ ਜੀ ਨੇ ਮੈਨੂੰ ਕਹਿਣਾ ਵੀ ਮੇਰਾ ਜਿੱਦਣ ਭੋਗ ਪਾਏਗਾ, ਪਾਠੀ ਸਿੰਘ ਜਿਹੜੇ ਵੀ ਕੋਈ ਕੀਰਤਨ ਕਰੂ ਜਾਂ ਕੋਈ ਵੀ ਕਰੂਗਾ, ਉਹਨੂੰ ਕਹਿਣਾ ਮੇਰੇ ਬਾਰੇ ਕੁਛ ਨਹੀਂ ਕਹਿਣਾ ਕਿਸੇ ਨੇ। ਬਸ ਮੈਂ ਜਿਹਾ ਜਿਹਾ ਹੈਗਾ ਮੈਨੂੰ ਪਤਾ ਹੈ, ਪਿੰਡ ਦੇ ਸਾਰੇ ਜਾਣਦੇ ਨੇ, ਰਿਸ਼ਤੇਦਾਰ ਸਾਰੇ ਜਾਣਦੇ ਨੇ ਮੈਂ ਕਿਹਾ ਜਿਹਾ, ਕੀ ਕੀ ਮੈਂ ਕਰਤੂਤਾਂ ਕੀਤੀਆਂ ਨੇ, ਚੰਗੀਆਂ ਮਾੜੀਆਂ ਜੋ ਵੀ, ਸਭ ਨੂੰ ਪਤਾ, ਕੋਈ ਦੱਸਣ ਦੀ ਲੋੜ ਨਹੀਂ। ਚਲੋ, ਗੱਲ ਮੈਂ ਇੱਦਾਂ ਯਾਦ ਆ ਗਈ ਕਿ ਅਸੀਂ ਕਦੇ ਕਿਸੇ ਪਿੰਡ 'ਚ ਕਿਸੇ ਦੇ ਕੋਈ ਮਰਗਤ ਹੋ ਜਾਣੀ, ਕੁਛ ਜਾਣਾ ਹੋ ਜਾਣਾ ਇੱਦਾਂ। ਬਾਪੂ ਵੈਸੇ ਉਹਦੇ ਘਰ ਤਾਂ ਜਾ ਆਉਣਾ, ਬਿਲਕੁਲ ਅਫਸੋਸ ਕਰਨ ਜ਼ਰੂਰ ਜਾਂਦਾ ਸੀ, ਪਰ ਗੁਰਦੁਆਰਾ ਸਾਹਿਬ ਭੋਗ 'ਤੇ ਬੜਾ ਘੱਟ ਜਾਂਦਾ ਹੁੰਦਾ ਸੀ। ਜੇ ਕਿਤੇ ਕਹਿਣਾ, ਇੱਕ ਸਾਡੇ ਬਜ਼ੁਰਗ ਸੀਗਾ, ਚਲੋ ਹੁਣ ਨਾਂ ਨਹੀਂ ਲੈਣਾ ਇੱਥੇ, ਉਹ ਬਾਪੂ ਤੋਂ 10 ਕੁ ਸਾਲ ਵੱਡਾ ਸੀਗਾ, ਚਾਚਾ ਜੀ ਤੋਂ। ਚਲੋ ਉਹਦਾ ਭੋਗ ਸੀਗਾ ਗੁਰਦੁਆਰੇ, ਅੰਤਿਮ ਅਰਦਾਸ। ਮੈਂ ਕਿਹਾ, "ਚਾਚਾ ਜੀ, ਤੁਹਾਡਾ ਆੜੀ ਆ, ਜਾ ਆਓ ਗੁਰਦੁਆਰਾ ਸਾਹਿਬ, ਭੋਗ ਅੱਜ ਉਹਦਾ।" ਉਹ, "ਨਹੀਂ, ਮੈਂ ਨਹੀਂ ਜਾਣਾ ਹੈਗਾ। ਉੱਥੇ ਇਹਨੇ ਭਾਈ ਜੀ ਨੇ ਸਿਫਤਾਂ ਦੇ ਪੁਲ ਬੰਨ੍ਹਣੇ ਆ, ਤੇ ਅਸਲ ਗੱਲ ਮੈਨੂੰ ਪਤਾ ਹੈ ਵੀ ਉਹਨੇ ਸਾਡਾ ਇੱਕ ਵਾਰ ਇੱਕ ਵਿੱਚ ਦਾਰੂ ਦਾ ਢੋਲ ਪਾਇਆ ਹੋਇਆ ਸੀ, ਉਹਨੂੰ ਪਤਾ ਲੱਗ ਗਿਆ। ਜਾਂ ਦਾਰੂ ਬਣ ਗਈ, ਬਣਨ ਤੇ ਆ ਗਈ ਜਾਂ ਬਣ ਗਈ, ਉਹ ਦੋ ਤਿੰਨ ਜਣੇ ਚੱਕ ਕੇ ਮਿਲ ਕੇ ਦਾਰੂ ਦਾ ਢੋਲ ਹੀ ਚੱਕ ਕੇ ਲੈ ਗਏ," ਕਹਿੰਦਾ, "ਸਾਡੇ। ਉਹਨਾਂ ਨੇ ਕੱਢਿਆ।" ਤੇ ਕਹਿੰਦਾ ਵੀ ਉਹ ਇਹੋ ਜਿਹਾ ਬੰਦਾ ਸੀਗਾ। ਤੇ ਮੈਂ ਉਹਦੇ ਭੋਗ ਤੇ ਜਾਊਂਗਾ, ਉੱਥੇ ਕੁਛ ਭਾਈ ਜੀ ਕਹੂਗਾ, ਉਹ ਬੜੇ ਬਜ਼ੁਰਗ ਇੱਦਾਂ ਦੇ ਸੀਗੇ, ਇੱਦਾਂ ਦੇ ਸੀਗੇ, ਵਧੀਆ ਕੰਮ ਕਰਦੇ ਸੀ, ਰੱਬ ਦੇ ਭਗਤ ਸੀਗੇ। ਤੇ ਕਹਿੰਦਾ ਮੈਨੂੰ ਉੱਥੇ ਹਾਸੀ ਆਉਣੀ ਆ ਵੀ ਮੇਰੇ ਉਹ ਗੱਲਾਂ ਯਾਦ ਆ ਜਾਣੀਆਂ ਨੇ, ਮੈਂ ਨਹੀਂ ਜਾਣਾ ਹੈਗਾ। ਮੈਂ ਕਿਹਾ ਫਿਰ, ਮੈਂ ਕਿਹਾ, "ਬਾਪੂ, ਫਿਰ ਇੱਦਾਂ ਦਾ ਫਿਰ ਜਦ ਕੱਲ੍ਹ ਨੂੰ ਤੈਂ ਵੀ ਮਰਨਾ, ਮੈਂ ਵੀ ਮਰਨਾ, ਤੇਰੇ ਭੋਗ ਤੇ ਵੀ ਨਹੀਂ ਆਉਣਾ ਕਿਸੇ ਨੇ।" ਕਹਿੰਦਾ, "ਲੈ, ਜਿਹਨੇ ਸਾਲੇ ਨੇ ਆਉਣਾ ਆਵੇ, ਜਿਹਨੇ ਨਹੀਂ ਆਉਣਾ ਨਾ ਆਵੇ, ਮੈਂ ਕਿਹੜਾ ਉੱਥੇ ਬੈਠੇ ਨੂੰ ਦੇਖਦੇ ਹੋਣਾ।"
ਮਤਲਬ ਵੀ ਕਹਿਣ ਦਾ ਗੱਲ ਬੜੀ ਉਹਦੀ ਸਪਸ਼ਟ ਜਿਹੀ ਉਹ ਹੁੰਦੀ ਤੀ। ਮੈਂ ਕਿਹਾ, ਇਹਦਾ ਮਤਲਬ ਫਿਰ ਕੋਈ ਨਾ ਆਇਆ ਜੇ ਪਿੰਡ ਦਾ ਹੈ, ਤੂੰ ਜਾਂਦਾ ਨਹੀਂ। ਨਾ, ਕਹਿੰਦਾ ਜਿਹਨੇ ਆਉਣਾ ਆਵੇ, ਨਹੀਂ ਆਉਣਾ ਨਾ ਆਵੇ, ਮੈਂ ਕਿਹੜਾ ਸਾਲਾ ਉੱਥੇ ਬਹਿ ਕੇ ਦੇਖਣਾ ਕਿਸੇ ਨੂੰ। ਤੇ ਚਲੋ ਖੈਰ, ਚਾਚਾ ਜੀ ਸਾਡੇ 2018 'ਚ ਚੜ੍ਹਾਈ ਕਰ ਗਏ ਸੀਗੇ। ਬਥੇਰੇ ਉਹਦੇ ਸੱਜਣ ਬੇਲੀ ਆਏ ਸੀਗੇ ਭੋਗ ਤੇ, ਯਾਦ ਵੀ ਕਰਦੇ ਸੀਗੇ ਸਾਰੇ, ਕਹਿੰਦੇ ਸੀਗੇ। ਮੈਨੂੰ ਜਾਣੀ ਇੱਕ ਗੱਲ ਉਹਨੇ ਜ਼ਰੂਰ ਕਹੀ ਤੀ, ਕਹਿੰਦਾ, ਮਰਨਾ ਸਭ ਨੇ ਆ, ਮੈਂ ਵੀ ਮਰਨਾ, ਅੰਤਿਮ ਅਰਦਾਸ ਤੇ ਕੋਈ ਵੀ ਰਾਗੀ ਸਿੰਘ ਬੈਠੂ, ਕੋਈ ਕਹੂ, ਉਹਨੂੰ ਕਹਿ ਦੀਂ, ਮੇਰੀ ਕੋਈ ਸਿਫਤ ਨਹੀਂ ਕਰਨੀ, ਮੈਂ ਸਿਫਤਾਂ ਦੇ ਲਾਇਕ ਬੰਦਾ ਨਹੀਂ ਹੈਗਾ। ਉਹਨੂੰ ਸਿੱਧਾ ਕਹਿਣਾ, ਕੀਰਤਨ ਪੜ੍ਹੋ, ਚਾਰ ਸ਼ਬਦ ਪੜ੍ਹੋ, ਆਨੰਦ ਸਾਹਿਬ ਦਾ ਪਾਠ ਪੜ੍ਹੋ ਤੇ ਭੋਗ ਪਾ ਦਿਓ ਬਸ। ਹੋਰ ਕਹਿੰਦਾ ਮੇਰੇ ਬਾਰੇ ਕੁਛ ਨਹੀਂ ਕਹਿਣਾ, ਆਹ ਕੀਤਾ, ਉਹ ਕੀਤਾ। ਮੈਂ ਕਹਿੰਦਾ ਸਾਰੀ ਜ਼ਿੰਦਗੀ ਪਾਪ ਹੀ ਕੀਤੇ ਨੇ, ਸ਼ਿਕਾਰ ਖੇਲੇ ਨੇ, ਜਾਨਵਰ ਮਾਰੇ ਨੇ, ਪੰਛੀ ਮਾਰੇ ਨੇ, ਮਾਰ ਕੇ ਮੀਟ ਖਾਧਾ, ਸ਼ਰਾਬਾਂ ਪੀਤੀਆਂ ਨੇ, ਜ਼ਮੀਨ ਵੇਚ ਲਈ, ਜ਼ਮੀਨ ਲੈ ਲਈ, ਕੁਛ ਹੋ ਗਿਆ, ਆਹ ਕਰ ਲਿਆ, ਉਹ ਕਰ ਲਿਆ, ਹੈ ਨਾ। ਕੋਈ ਰਫਲਾਂ ਲੈ ਲਈਆਂ, ਰਫਲਾਂ ਖਰੀਦ ਲਈਆਂ, ਰਫਲਾਂ ਵੇਚ ਲਈਆਂ। ਤੇ ਵੀ ਕਹਿੰਦਾ ਮੈਂ ਕੋਈ ਸਿੱਧਾ ਕੰਮ ਕੀਤਾ ਨਹੀਂ ਜ਼ਿੰਦਗੀ 'ਚ, ਤੇ ਭਾਈ ਜੀ ਨੂੰ ਪਹਿਲਾਂ ਕਹਿ ਦਿਓ। ਸੋ ਭਾਈ ਬਿਲਕੁਲ ਸਹੀ ਗੱਲ ਆ, ਬੰਦਾ ਇੱਦਾਂ ਦਾ ਹੀ ਹੋਣਾ ਚਾਹੀਦਾ। ਕੀ ਲੋੜ ਐ ਐਵੇਂ। ਕਈ ਵਾਰ ਮੈਂ ਵੀ ਜਾਂਦਾ ਹੁੰਦਾ ਕਿਸੇ ਭੋਗ ਤੇ, ਕਿਸੇ ਬਾਰੇ ਸੁਣਦੇ ਹਾਂ, ਹੁਣ ਉਹ ਕਰਤੂਤਾਂ ਪਤਾ ਹੁੰਦੀਆਂ ਨੇ ਯਾਰ, ਬੰਦਾ ਕੀ ਸੀਗਾ, ਕਿੱਦਾਂ ਦਾ ਸੀਗਾ। ਅਸੀਂ ਵੀ ਉਹੋ ਜਿਹੇ ਹੀ ਹਾਂ ਸਾਰੇ ਆਪਾਂ, ਮੈਂ ਵੀ ਉਹੋ ਜਿਹਾ ਹੀ ਹਾਂ। ਤੇ ਉੱਥੇ ਹਾਸੀ ਆਉਂਦੀ ਆ ਕਈ ਵਾਰ ਗੱਲਾਂ ਸੁਣ ਕੇ, ਕਿ ਉਹ ਬੰਦੇ ਦੀ ਕੋਈ ਘਟਨਾ ਯਾਦ ਆ ਜਾਂਦੀ ਆ ਵੀ ਹਾਂ ਯਾਰ, ਇਹਨੇ ਆਹ ਕੰਮ ਕੀਤਾ ਸੀਗਾ, ਫਿਰ ਉੱਥੇ ਹਾਸੀ ਆਉਂਦੀ ਆ, ਹੈ ਨਾ। ਚਲੋ ਖੈਰ, ਇੰਜੋਏ ਕਰੋ। ਅੱਜ ਇੰਨਾ ਕਹਿਣਾ ਸੀ ਬਸ, ਮੈਂ ਕਿਹਾ ਹੱਸ ਲਈਏ ਅੱਜ ਥੋੜ੍ਹਾ, ਹੱਸਣਾ ਚਾਹੀਦਾ। ਓਕੇ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਮਿੱਤਰੋ ਨਹੀਂ ਕਹਿਣਾ ਹੈਗਾ ਅੱਗੇ ਤੋਂ ਕਿਸੇ ਨੇ, ਹੈ ਨਾ। ਮਿੱਤਰੋ ਕਹਿੰਦੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ। ਓਕੇ, thank you, ਸਤਿ ਸ਼੍ਰੀ ਅਕਾਲ, ਧੰਨਵਾਦ।